ਆ ਵੇਖੋ, ਅਸੀਂ ਆਹ ਕਿੱਲ ਵੀ ਪੱਟੇ ਆ ਸਾਰੇ, ਸਾਰੇ ਕੰਮ ਕੀਤੇ ਹੋਏ ਆ। ਆਹ ਸਾਡੇ ਤੇ ਆਹ ਉਹਨਾਂ ਨੇ ਗੋਲੇ ਸਿੱਟੇ ਆ ਅਥਰੂ ਗੈਸ ਦੇ। ਇਹ ਤਾਂ ਆਪ ਪਰੇਸ਼ਾਨ ਹੋਏ ਨੇ, ਜਨਤਾ ਨੂੰ ਕਰ ਰਹੇ। ਚਲੋ ਅਸੀਂ ਤਾਂ ਆਏ ਸੀ, ਇਸ ਤਾਂ ਕਹਿ ਲਓ ਆਪਦੇ ਮੰਗਾਂ ਵਾਸਤੇ, ਤੇ ਸਾਰੀ ਜਨਤਾ ਨੇ ਬਾਡੇ ਲਾ ਤੰਗ ਰੱਖੀ ਕਰ ਰੱਖੀ।
ਦੋ ਹਜ਼ਾਰ ਵੀਹ ਨਾਲੋਂ ਇਸ ਵਾਰੀ ਜਿਹੜੀ ਬੈਰੀਕੇਟਿੰਗ ਆ ਬੜੀ ਜ਼ਬਰਦਸਤ ਹੈ, ਬਹੁਤ ਔਖਾ ਕੰਮ ਹੈ।
ਹਲਕੀ ਹੋਊਗੀ, ਟੁੱਟ ਜਾਵੇਗੀ। ਜੇ ਨਾ ਟੁੱਟੀ, ਉਹੋ ਜਿਹਾ ਪ੍ਰਬੰਧ ਕਰਾਂਗੇ, ਟਰਾਲੇ ਟਰੂਲੇ ਮਿੱਟੀ ਦੇ ਭਰ ਕੇ ਲਿਆਵਾਂਗੇ। ਜੋ ਵੀ ਹੋਇਆ, ਜੇਸੀਬੀਆਂ ਵੀ ਲਿਆਉਣੀਆਂ ਪੈਣੀਆਂ, ਸਾਰਾ ਇੰਤਜ਼ਾਮ ਕਰਨਾ ਪੈਣਾ ਜੇ ਨਾ ਟੱਪਣ ਦੇਣਗੇ।
ਇੱਥੇ ਬੈਠੇ ਤਾਸ਼ ਖੇਡ ਕੇ ਆਪਣਾ ਟਾਈਮ ਹੈ ਜਿਹੜਾ ਉਹ ਬਤੀਤ ਕਰ ਰਹੇ ਨੇ।
ਅਠਾਰਾਂ ਤਰੀਕ ਛੱਡ ਅਠਾਈ ਤਰੀਕ ਤੱਕ ਵੀ ਸਾਨੂੰ ਇੱਥੇ ਇੱਕ ਸ਼ਾਂਤ ਬਣਾ ਕੇ ਰੱਖਣ ਨੂੰ ਕਹਿਣਗੇ, ਅਸੀਂ ਬਣਾ ਕੇ ਰੱਖਾਂਗੇ। ਜੇ ਅਗਰ ਉਹ ਅਠਾਰਾਂ ਤਰੀਕ ਤੋਂ ਬਾਅਦ ਕੋਈ ਸਾਨੂੰ ਕਹਿੰਦੇ ਵੀ ਐਕਸ਼ਨ ਮੂਡ ਚ ਆਉਣਾ, ਤੇ ਅਸੀਂ ਉਸ ਲਈ ਵੀ ਤਿਆਰ ਬੈਠੇ।
ਖਨੌਰੀ ਬਾਰਡਰ ਦੇ ਉੱਤੇ ਦੋ ਹਜ਼ਾਰ ਵੀਹ ਦੀਆਂ ਦਿੱਲੀ ਵਾਲੀਆਂ ਤਸਵੀਰਾਂ ਨੇ ਜਿਹੜੀਆਂ, ਟਿਕਰੀ ਬਾਰਡਰ ਹੋਵੇ ਭਾਵੇਂ ਸਿੰਘੂ ਬਾਰਡਰ ਹੋਵੇ, ਉਹ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਲੱਗਿਆ। ਤੇ ਕਿਸਾਨਾਂ ਨੇ ਆਪਣੇ ਜਿਹੜੇ ਕੱਪੜੇ ਧੋ ਕੇ ਰੱਖੇ ਹੋਏ ਨੇ, ਬਾਪੂ ਆਪਣੇ ਕਸਹਿਰੇ ਨੂੰ ਸੁਕਾਉਣ ਦੇ ਲਈ ਪਾਉਂਦਾ ਹੋਇਆ। ਪਰ ਹੁਣ ਜਿਹੜੇ ਕਿਸਾਨ ਨੇ, ਸੂਬਾ ਪ੍ਰਧਾਨ ਡੱਲੇਵਾਲ ਸਾਹਿਬ ਦੇ ਕਹਿਣ ਦੇ ਮੁਤਾਬਕ ਕਿ ਅਠਾਰਾਂ ਤਰੀਕ ਦਾ ਕੇਂਦਰ ਸਰਕਾਰ ਵੱਲੋਂ ਫੇਰ ਦੁਬਾਰਾ ਮੀਟਿੰਗ ਰੱਖੀ ਗਈ ਹੈ। ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਤੁਸੀਂ ਇੱਕ ਇੱਥੇ ਹੀ ਰਹੋ, ਅਸੀਂ ਤੁਹਾਡਾ ਮੀਟਿੰਗ ਦੇ ਨਾਲ ਬੈਠ ਕੇ ਹੀ ਕੋਈ ਨਾ ਕੋਈ ਜਿਹੜਾ ਮਸਲਾ ਉਹ ਹੱਲ ਹੋਣਾ। ਹੁਣ ਜਿਹੜੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ, ਜਿਹੜੇ ਬਜ਼ੁਰਗ ਨੇ, ਅਸੀਂ ਰਾਤ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਜਿਹਨਾਂ ਬਜ਼ੁਰਗਾਂ ਦੀ ਘਰ ਬੈਠ ਕੇ ਆਪਣੇ ਪੋਤੇ ਪੋਤੀਆਂ ਤੋਂ ਰੋਟੀ ਫੜ ਕੇ ਖਾਣ ਦੀ ਉਮਰ ਹੈ, ਉਹ ਇਸ ਟਿਕਰੀ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਧਾਰ ਪ੍ਰੋਟੈਸਟ ਕਰਨ ਲਈ ਆਏ ਨੇ। ਬਾਪੂ ਜੀ, ਕੀ ਲੱਗਦਾ ਇਸ ਉਮਰ ਦੇ ਵਿੱਚ ਤੁਹਾਨੂੰ ਸੋਚਿਆ ਸੀ ਕਿ ਸਾਨੂੰ ਧਰਨੇ ਲਾਉਣੇ ਪੈਣਗੇ?
ਇਹ ਸਰਕਾਰ ਨੇ ਸੋਚਿਆ ਤਾਂ ਨਹੀਂ ਸੀ, ਸਰਕਾਰ ਨੇ ਮਜਬੂਰ ਕਰਕੇ ਲਵਾਤੇ ਜੀ ਕਿ ਕਿਤੇ ਜਾਵੇ। ਹੁਣ ਮਤਲਬ ਪੰਜਾਬ ਦੀ ਇੱਕ ਮਜਬੂਰੀ ਹੈ ਬੈਠਣਾ ਪਊ। ਜਿੰਨਾ ਚਿਰ ਸਾਨੂੰ ਸਾਡੇ ਆਗੂ ਆਖਣਗੇ, ਓਨਾ ਚਿਰ ਘਰ ਨਹੀਂ ਜਾਵਾਂਗੇ।
ਹਾਂ,
ਜਿੰਨੇ ਵੀ ਜਿੰਨੇ ਦਿਨ ਕਹਿਣਗੇ। ਆਹ ਵੇਖੋ, ਅਸੀਂ ਆਹ ਕਿੱਲ ਵੀ ਪੱਟੇ ਆ ਸਾਰੇ, ਸਾਰੇ ਕੰਮ ਕੀਤੇ ਹੋਏ ਆ। ਆਹ ਸਾਡੇ ਤੇ ਆਹ ਉਹਨਾਂ ਨੇ ਗੋਲੇ ਸਿੱਟੇ ਆ ਅਥਰੂ ਗੈਸ ਦੇ, ਤੇ ਸੋਟੀਆਂ ਵੀ ਵੱਜੀਆਂ। ਜਿੰਨਾ ਗਏ ਪਹਿਲੇ ਤੇ ਮੂਹਰੇ ਗਏ ਆ।
ਬਾਪੂ ਜੀ, ਜਿਵੇਂ ਆਪਾਂ ਗੱਲ ਕੀਤੀ ਜਾਵੇ, ਜਿਹੜੀ ਕੇਂਦਰ ਸਰਕਾਰ ਆ ਉਹ ਸਭ ਸਾਰਿਆਂ ਦੀ ਸਾਂਝੀ ਆ, ਅਸੀਂ ਵੀ ਉਸ ਭਾਰਤ ਦਾ ਹਿੱਸਾ, ਸਾਡੀ ਵੀ ਦਿੱਲੀ ਰਾਜਧਾਨੀ ਹੈ। ਤੁਹਾਡੀ ਇੰਨੀ ਉਮਰ ਹੋ ਚੁੱਕੀ ਆ, ਕੋਈ ਪਹਿਲਾਂ ਇਦਾਂ ਦੀ ਸਰਕਾਰ ਆਈ ਸੀ ਜਿਹਨੇ ਆਪਦੇ ਕਿਸਾਨਾਂ ਨੂੰ, ਆਪਣੇ ਲੋਕਾਂ ਨੂੰ ਗੱਲ ਕਹਿਣ ਤੋਂ ਰੋਕਿਆ ਹੋਵੇ?
ਨਹੀਂ ਜੀ, ਅੱਜ ਤੱਕ ਅਸੀਂ ਤਾਂ ਵੇਖੀ ਨਹੀਂ ਇਹ ਸਰਕਾਰ। ਹੁਣ ਪਹਿਲੀ ਗੱਲ ਤਾਂ ਵੇਖੋ, ਇਹਨਾਂ ਨੇ ਰਾਹ ਦੇ ਵਿੱਚ ਇੰਨਾ ਬੁਰਾ ਰੋਕਣਾ ਬੁਰੀ ਹਾਲਤ ਨਾਲ, ਇਹ ਤਾਂ ਆਪ ਪਰੇਸ਼ਾਨ ਹੋਏ ਨੇ, ਜਨਤਾ ਨੂੰ ਕਰ ਰਹੇ। ਚਲੋ ਅਸੀਂ ਤਾਂ ਆਏ ਸੀ, ਇਸ ਤਾਂ ਕਹਿ ਲਓ ਆਪਦੇ ਮੰਗਾਂ ਵਾਸਤੇ, ਤੇ ਸਾਰੀ ਜਨਤਾ ਨੇ ਬਾਡੇ ਲਾ ਤੰਗ ਰੱਖੀ ਕਰ ਰੱਖੀ। ਕਿਸੇ ਬਾਤ ਤੋਂ ਕੋਈ ਵੱਖਰਾ ਕਾਨੂੰਨ ਨਹੀਂ ਬਣਾਇਆ ਇਹਨਾਂ ਨੇ ਵੀ ਅੱਜ ਲੰਘ ਜੋ ਆਇਆ ਆ ਜਾਓ।
ਹੁਣ ਡੱਲੇਵਾਲ ਸਾਹਿਬ ਨੇ ਬਿਆਨ ਦਿੱਤਾ ਕਿ ਅਠਾਰਾਂ ਤਰੀਕ ਤੱਕ ਸ਼ਾਂਤੀ ਰੱਖਣੀ ਹੈ ਤੇ ਅਠਾਰਾਂ ਤਰੀਕ ਤੋਂ ਬਾਅਦ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜੀ ਕੋਈ ਨਾ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਭੁਗਤਾਨ ਕਰੇਗੀ, ਕਿਸਾਨਾਂ ਨੂੰ ਹਰਾਸ ਨਹੀਂ ਹੋਣ ਦਿੱਤਾ ਜਾਊਗਾ। ਜੇਕਰ ਸਰਕਾਰ ਹੈ ਜਿਹੜੀ ਹਾਂ ਪੱਕੀ ਹੁੰਗਾਰਾ ਨਹੀਂ ਦਿੰਦੀ ਤਾਂ ਤੁਹਾਡੀ ਕਿੱਦਾਂ ਦੀ ਤਿਆਰੀ ਹੈ?
ਅਸੀਂ ਜੋ ਸਾਨੂੰ ਆਗੂ ਆਖਣ ਸਾਡੇ ਅੱਗੇ ਹੀ ਵਧਾਂਗੇ ਜੀ। ਸਾਨੂੰ ਜਿੰਨੇ ਚਿਰ ਅੱਗੇ ਵੀ ਸਾਲ ਲਾ ਕੇ ਗਏ ਆ, ਜਿੰਨਾ ਵੀ ਸਾਨੂੰ ਕਹਿਣਗੇ ਸਾਡੇ ਆਗੂ ਉਹਨਾਂ ਚ ਲਾਵਾਂ, ਸਾਲ ਲਵਾਉਣ, ਛੇ ਮਹੀਨੇ ਲਵਾਉਣ, ਡੇਢ ਸਾਲ ਲਵਾਉਣ।
ਬਾਪੂ ਜੀ, ਜੇ ਗੱਲ ਕੀਤੀ ਹੈ, ਬੈਰੀਕੇਟਿੰਗ ਬੜੀ ਤਕੜੀ ਕੀਤੀ ਹੈ ਇਹ ਪਿਛਲੀ ਵਾਰ ਨਾਲੋਂ, ਦੋ ਹਜ਼ਾਰ ਵੀਹ ਨਾਲੋਂ ਇਸ ਵਾਰੀ ਜਿਹੜੀ ਬੈਰੀਕੇਟਿੰਗ ਆ ਬੜੀ ਜ਼ਬਰਦਸਤ ਹੈ, ਬਹੁਤ ਔਖਾ ਕੰਮ ਹੈ।
ਉਹੋ ਜਿਹਾ ਵੀ ਸਾਨੂੰ ਵੀ ਪ੍ਰਬੰਧ ਕਰਨਾ ਪਊ। ਇਸ ਤਾਂ ਆਏ ਸਭ ਚਲੋ ਹਲਕੀ ਹੋਊਗੀ, ਟੁੱਟ ਜਾਵੇਗੀ। ਜੇ ਨਾ ਟੁੱਟੀ ਉਹੋ ਜਿਹਾ ਪ੍ਰਬੰਧ ਕਰਾਂਗੇ, ਟਰਾਲੇ ਟਰੂਲੇ ਮਿੱਟੀ ਦੇ ਭਰ ਕੇ ਲਿਆਵਾਂਗੇ, ਜੋ ਵੀ ਹੋਇਆ ਜੇਬੀਸੀਆਂ ਵੀ ਲਿਆਉਣੀਆਂ ਪੈਣੀਆਂ, ਸਾਰਾ ਇੰਤਜ਼ਾਮ ਕਰਨਾ ਪੈਣਾ ਜੇ ਨਾ ਟੱਪਣ ਦੇਣਗੇ।
ਬਿਲਕੁਲ ਜੀ, ਬਾਪੂ ਜੀ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜੇਕਰ ਸਰਕਾਰ ਵੱਲੋਂ ਹਾਂ ਪੱਕੀ ਹੁੰਗਾਰਾ ਨਹੀਂ ਆਉਂਦਾ ਤਾਂ ਜਿੱਦਾਂ ਦੀ ਆਗੂ ਸਾਡੇ ਸਾਨੂੰ ਕਹਿਣਗੇ ਉਦਾਂ ਦੀ ਅਸੀਂ ਇੰਤਜ਼ਾਮ ਕਰਾਂਗੇ, ਭਾਵੇਂ ਬੈਰੀਕੇਟਿੰਗ ਕਿੰਨੀ ਮਰਜ਼ੀ ਤਕੜੀ ਕੀਤੀ ਹੈ। ਦੂਜੀ ਤਸਵੀਰ ਹੋਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਕਿਸਾਨ ਜਿਹੜੇ ਫੁਰਸਤ ਦੇ ਪਲ ਕਿਵੇਂ ਇੱਥੇ ਟਾਈਮ ਕਿਵੇਂ ਪਾਸ ਕਰ ਰਹੇ ਨੇ। ਤੁਸੀਂ ਦੇਖੋ ਕਿ ਬੜੀਆਂ ਮੌਜਾਂ ਦੇ ਵਿੱਚ, ਕਿਉਂਕਿ ਭਾਵੇਂ ਘਰੋਂ ਬਾਹਰ ਨੇ ਪਰ ਕਿਸਾਨ ਨੇ ਜਿਹੜੇ ਅੱਜ ਡੱਲੇਵਾਲ ਦੇ ਸਾਹਿਬ ਦੇ ਬਿਆਨ ਤੋਂ ਬਾਅਦ ਬੜੀ ਸ਼ਾਂਤੀ ਦੇ ਨਾਲ ਇੱਥੇ ਬੈਠੇ ਤਾਸ਼ ਖੇਡ ਕੇ ਆਪਣਾ ਟਾਈਮ ਹੈ ਜਿਹੜਾ ਉਹ ਬਤੀਤ ਕਰ ਰਹੇ ਨੇ। ਅਸੀਂ ਗੱਲ ਕਰਾਂਗੇ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਬਠਿੰਡਾ ਬਲਾਕ ਦੇ ਸੀਨੀਅਰ ਮੀਤ ਪ੍ਰਧਾਨ।
ਗੁਰਮੀਤ ਸਿੰਘ, ਜੇ ਗੱਲ ਕੀਤੀ ਜਾਵੇ, ਕਿਉਂਕਿ ਕੱਲ ਦੇਰ ਰਾਤ ਤੱਕ ਮੀਟਿੰਗ ਚੱਲੀ ਆ, ਮੀਟਿੰਗ ਬੇਸਿੱਟਾ ਰਹੀ ਆ, ਪਰ ਹੁਣ ਨਾਲ ਦੀ ਨਾਲ ਅਠਾਰਾਂ ਤਰੀਕ ਦਾ ਸੱਦਾ ਆ ਗਿਆ। ਡੱਲੇ ਸਾਹਿਬ ਡੱਲੇਵਾਲ ਸਾਹਿਬ ਨੇ ਵੀ ਕਹਿ ਦਿੱਤਾ ਕਿ ਅਸੀਂ ਸ਼ਾਂਤੀ ਰੱਖਣੀ ਆ, ਅਠਾਰਾਂ ਤਰੀਕ ਤੋਂ ਬਾਅਦ ਅਗਲਾ ਐਕਸ਼ਨ ਦੇਖਿਆ ਜਾਊਗਾ, ਜੇਕਰ ਹਾਂ ਪੱਕੀ ਹੰਗਾਰਾ ਆਉਂਦਾ ਤਾਂ ਅਸੀਂ ਉਸ ਹਿਸਾਬ ਨਾਲ ਅਗਲਾ ਕਦਮ ਚੱਕਾਂਗੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸਰ, ਸਾਡੇ ਜਿਹੜੇ ਡੱਲੇਵਾਲ ਸਾਹਿਬ ਆ ਬਹੁਤ ਸੁਲਝੇ ਹੋਏ ਲੀਡਰ ਨੇ। ਉਹਨਾਂ ਨੇ ਜੇ ਕੋਈ ਫੈਸਲਾ ਲਿਆ ਤਾਂ ਕੋਈ ਸੋਚ ਸਮਝ ਕੇ ਲਿਆ ਹੋਊਗਾ, ਕਿਉਂਕਿ ਕਿਸਾਨ ਪੱਖੀ ਆਗੂ ਆ ਉਹ ਇੱਕੋ ਇੱਕ ਪੰਜਾਬ ਦੇ ਵਿੱਚ। ਦੂਜੇ ਤਾਂ ਕਿਸਾਨ ਤੁਹਾਨੂੰ ਪਤਾ ਆਗੂ ਆ ਜਿਹੜੇ ਉਹ ਸਾਰੇ ਵੇਖਣ ਵਾਲੇ ਆਗੂ ਆ ਸਾਰੇ। ਜੇ ਉਹਨਾਂ ਨੇ ਕਿਸਾਨਾਂ ਦੀ ਚੰਗੀ ਸੋਚ ਨੂੰ ਦੇਖਦੇ ਹੋਏ, ਚੰਗੀ ਸਿਹਤ ਨੂੰ ਦੇਖਦੇ ਹੋਏ ਕੋਈ ਫੈਸਲਾ ਲਿਆ, ਚੰਗਾ ਲਿਆ। ਜੇ ਅਗਰ ਡੱਲੇਵਾਲ ਸਾਹਿਬ ਸਾਨੂੰ ਅਠਾਰਾਂ ਤਰੀਕ ਛੱਡ ਅਠਾਈ ਤਰੀਕ ਤੱਕ ਵੀ ਸਾਨੂੰ ਇੱਥੇ ਇੱਕ ਸ਼ਾਂਤ ਬਣਾ ਕੇ ਰੱਖਣ ਨੂੰ ਕਹਿਣਗੇ, ਅਸੀਂ ਬਣਾ ਕੇ ਰੱਖਾਂਗੇ, ਇਸੇ ਤੱਕ ਬੈਠੇ ਰਵਾਂਗੇ ਆਪਦਾ ਮਸਤ ਹੋ ਕੇ। ਜੇ ਅਗਰ ਉਹ ਅਠਾਰਾਂ ਤਰੀਕ ਤੋਂ ਬਾਅਦ ਕੋਈ ਸਾਨੂੰ ਕਹਿੰਦੇ ਵੀ ਐਕਸ਼ਨ ਮੂਡ ਚ ਆਉਣਾ ਤੇ ਅਸੀਂ ਉਸ ਲਈ ਵੀ ਤਿਆਰ ਬੈਠੇ ਹਾਂ।
ਭਰਾ ਜੀ, ਜੇ ਗੱਲ ਕੀਤੀ ਜਾਵੇ ਹੁਕਮ ਦੀ ਉਡੀਕ ਹੋ ਰਹੀ ਹੈ, ਪਰ ਇਸ ਵਾਰੀ ਜੇਕਰ ਸਰਕਾਰ ਵੱਲੋਂ ਹਾਂ ਪੱਕੀ ਹੁੰਗਾਰਾ ਨਹੀਂ ਹੁੰਦਾ, ਬੈਰੀਕੇਟਿੰਗ ਬੜੀ ਤਕੜੀ ਕੀਤੀ ਹੋਈ ਹੈ, ਬੜਾ ਮੁਸ਼ਕਲ ਹੈ।
ਦੇਖੋ, ਬੈਰੀਕੇਡਿੰਗ ਸਰਕਾਰਾਂ ਦਾ ਕੰਮ ਆ ਆਪਣਾ ਬਲ ਦਿਖਾਉਣਾ। ਸਾਨੂੰ ਜੋ ਅਸੀਂ ਆਪਦਾ ਘਰੋਂ ਮਕਸਦ ਲੈ ਕੇ ਤੁਰੇ ਆਂ, ਅਸੀਂ ਵੀ ਆਪਣੇ ਮਕਾਨ ਤੱਕ ਪਹੁੰਚਾਂਗੇ। ਉਸ ਦੀ ਖਾਤਰ ਵੱਧ ਤੋਂ ਵੱਧ ਕੀ ਹੋਊਗਾ? ਵੱਧ ਤੋਂ ਵੱਧ ਸਾਡਾ ਵੀਹ ਪੰਜਾਹ ਕਿਸਾਨ ਮਰ ਸਕਦੇ ਆ, ਸੌ ਦੋ ਸੌ ਫੱਟੜ ਹੋ ਸਕਦੇ ਆ, ਲੇਕਿਨ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਹੈ। ਬਾਕੀ ਤਾਂ ਅੱਗੇ ਜਾਣਗੇ ਨਾ, ਬਾਕੀ ਫਿਰ ਸਾਰੇ ਹਿਸਾਬ ਲੈ ਕੇ ਮੁੜਾਂਗੇ, ਫਿਰ ਜਦੋਂ ਸਿਰ ਇੱਕ ਰਣਾਂਗੇ।
ਬਿਲਕੁਲ ਜੀ, ਇਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜੇਕਰ ਅਗਲੀ ਰਣਨੀਤੀ ਇਹ ਰਹੇਗੀ ਕਿ ਜੇਕਰ ਡੱਲੇਵਾਲ ਸਾਹਿਬ ਦਾ ਹੁਕਮ ਹੈ, ਭਾਵੇਂ ਸਾਨੂੰ ਅਠਾਈ ਤਰੀਕ ਤੱਕ ਬੈਠਣਾ ਪਵੇ, ਅਠਾਈ ਤਰੀਕ ਤੱਕ ਬੈਠਾਂਗੇ, ਪਰ ਜਦੋਂ ਸਾਨੂੰ ਹੁਕਮ ਆਇਆ ਉਸ ਤਰ੍ਹਾਂ ਦਾ ਐਕਸ਼ਨ ਲਵਾਂ। ਦੂਜੀ ਤਸਵੀਰ ਅਸੀਂ ਤੁਹਾਡੇ ਪਿੱਛੇ ਜ਼ਰੂਰ ਦਿਖਾਵਾਂਗੇ ਕਿ ਇਸ ਧਰਨੇ ਦੇ ਵਿੱਚ ਜਿਹੜੀਆਂ ਬੀਬੀਆਂ ਪਹੁੰਚੀਆਂ ਨੇ, ਅਸੀਂ ਬੀਬੀਆਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਤੁਸੀਂ ਦੇਖੋ ਕਿ ਕਿਸਾਨੀ ਸੰਘਰਸ਼ ਦੇ ਵਿੱਚ ਮਾਤਾਵਾਂ ਪਹੁੰਚੀਆਂ ਨੇ, ਇਹਨਾਂ ਦਾ ਵੀ ਵੱਡਾ ਹੌਸਲਾ ਹੁੰਦਾ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਲਵੀਰ ਕੌਰ ਜੀ।
ਬਲਵੀਰ ਕੌਰ ਜੀ, ਤੁਸੀਂ ਇੱਥੇ ਖਨੌਰੀ ਬਾਰਡਰ ਦੇ ਵਿੱਚ ਤੇ ਪਹੁੰਚੇ ਹੋ, ਤਾਂ ਕਿਸਾਨ ਇੱਥੇ ਸਾਡੇ ਪਹੁੰਚੇ ਹੋਏ ਨੇ, ਧਰਨਾ ਉਹੀ ਦਿੱਲੀ ਵਾਲੀ ਸਥਿਤੀ ਆ ਚੁੱਕੀ ਹੈ, ਤੁਹਾਡਾ ਕਿੱਦਾਂ ਦਾ ਸਹਿਯੋਗ ਰਹੇਗਾ ਕਿਸਾਨਾਂ ਨੂੰ?
ਹਾਂ ਹਾਂ ਜੀ, ਹਾਂ ਜੀ। ਬਸ ਮਾਫ ਕਰਦੇ ਜੀ, ਅਸੀਂ ਵਗ ਜਾਂਗੇ, ਹੋਰ ਕੀ ਹੈ।
ਹੂੰ ਬਿਲਕੁਲ ਜੀ, ਬੀਬੀਆਂ ਪਹੁੰਚੀਆਂ ਨੇ, ਪਰ ਕੱਲ ਵੀ ਵੱਡੀ ਤਾਦਾਦ ਦੇ ਵਿੱਚ ਬੀਬੀਆਂ ਇੱਥੇ ਪਹੁੰਚ ਗਈ ਪਹੁੰਚੀਆਂ ਨੇ, ਇੱਥੇ ਬੱਚੀਆਂ ਵੀ ਪਹੁੰਚੀਆਂ ਨੇ।
ਠੀਕ ਹੈ ਜੀ।
ਬੇਟੇ, ਕੀ ਨਾਮ ਹੈ ਤੁਹਾਡਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ, ਤੁਸੀਂ ਆਏ ਹੋ, ਤੁਹਾਡੇ ਦਾਦੇ ਚਾਚੇ ਸਾਰੇ ਧਰਨਿਆਂ ਦੇ ਵਿੱਚ ਨੇ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀ ਮੰਗਾਂ ਪੂਰੀਆਂ ਕਰੋ ਜੀ।
ਬਿਲਕੁਲ ਜੀ, ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਜਿਹੜੇ ਪ੍ਰੋਟੈਸਟ ਹੈ ਉਹਦੇ ਹਿੱਸਾ ਲੈਣ ਲਈ ਜਾਂ ਕਿਸਾਨਾਂ ਨੂੰ ਹੌਸਲਾ ਦੇਣ ਲਈ ਉਹਨਾਂ ਘਰੋਂ ਜਿਹੜੀਆਂ ਕਿਸਾਨ ਕਿਸਾਨੀਆਂ ਨੇ ਉਹ ਵੀ ਘਰੋਂ ਬਾਹਰ ਨਿਕਲੀਆਂ ਨੇ। ਜਿਹੜੀਆਂ ਇਹ ਤਸਵੀਰਾਂ ਨੇ, ਕਿਉਂਕਿ ਉਹੀ ਦਿੱਲੀ ਟਿਕਰੀ ਬਾਰਡਰ, ਖਨੌਰੀ ਬਾਰਡਰ ਜਿਹੜਾ, ਉਹੀ ਤਸਵੀਰਾਂ ਸਾਹਮਣੇ ਆਈਆਂ ਨੇ। ਤੇ ਹੁਣ ਜਿਹੜੀ ਅਗਲੀ ਜਿਹੜੀ ਤਸਵੀਰ ਹੈ ਉਹ ਤੁਸੀਂ ਦੇਖੋ ਕਿ ਇੱਕ ਜਿਹੜੇ ਕਿਸਾਨ ਨੇ, ਬਜ਼ੁਰਗ ਕਿਸਾਨ ਵੀ ਇੱਥੇ ਪਹੁੰਚੇ ਹੋਏ ਨੇ, ਤੇ ਜਿਹੜਾ ਯੂਥ ਹੈ, ਯੂਥ ਨੇ ਕਿਉਂਕਿ ਅੱਗੇ ਹੋ ਕੇ ਕੰਮ ਕਰਨਾ, ਬਜ਼ੁਰਗ ਇੱਕ ਉਹਨਾਂ ਨੂੰ ਸੇਧ ਦੇਣ ਲਈ ਉਹਨਾਂ ਦਾ ਤਜਰਬਾ ਜਿਹੜਾ ਉਹ ਕਾਫੀ ਹੁੰਦਾ। ਬਜ਼ੁਰਗ ਇੱਥੇ ਪਹੁੰਚੇ ਹੋਏ ਨੇ। ਸਵੇਰ ਤੋਂ ਅਸੀਂ ਪੰਜ ਤਕਰੀਬਨ ਨੌਂ ਤਰੀਕ ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਹਰ ਇੱਕ ਹਾਲਾਤ ਤੇ ਪੀਟੀਸੀ ਨੇ ਨਜ਼ਰ ਰੱਖੀ ਹੈ। ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਅਠਾਰਾਂ ਤਰੀਕ ਤੱਕ ਸ਼ਾਂਤੀ ਬਣਾ ਕੇ ਰੱਖਣਗੇ, ਜੋ ਇਹਨਾਂ ਦੇ ਕਿਸਾਨ ਪੰਜਾਬ ਆਗੂ ਦਾ ਡੱਲੇਵਾਲ ਸਾਹਿਬ ਦਾ ਜਿਸ ਤਰ੍ਹਾਂ ਦਾ ਵੀ ਜਿਹੜਾ ਹੁਕਮ ਹੋਵੇਗਾ, ਜਾਂ ਉਹਨਾਂ ਨੇ ਕਹਤਾ ਵੀ ਇੱਥੇ ਬੈਠਣਾ ਤਾਂ ਬੈਠਣਾ, ਜੇ ਅੱਗੇ ਵਧਣਾ ਤਾਂ ਅੱਗੇ ਵਧਣਾ, ਜਿਹੇ ਜਿਹੇ ਸਰਕਾਰ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਉਹ ਜਿਹੇ ਕਿਸਾਨ ਬਾਬੇ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਵੀ ਉੱਦਾਂ ਦੇ ਇੰਤਜ਼ਾਮ ਕਰਕੇ ਚੱਲੇ ਹੋਏ ਹਾਂ ਜਾਂ ਕਰਾਂਗੇ ਵੀ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News ਸੰਗਰੂਰ।